ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ ਸੋ ਨਿਰਭੈ।
ਅਮਰ ਰਹੇ। ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ ਜੈ ਭੀਮ।
ਅਮਰ ਰਹੇ। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਵਾਲਮੀਕ, ਹਰ ਹਰ ਵਾਲਮੀਕ। ਜੈ ਵਾਲਮੀਕ,
ਹਰ ਹਰ ਵਾਲਮੀਕ।
ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਮਹੱਲਾ ਆਬਾਦਪੁਰਾ ਦੇ ਵਿੱਚ ਜਗਤ ਪਿਤਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਹਰ ਸਾਲ ਦੀ ਤਰ੍ਹਾਂ ਜੋ ਸਰੂਪ ਤਿਆਰ ਕੀਤੇ ਹਨ, ਉਹਨਾਂ ਨੂੰ ਪ੍ਰਕਾਸ਼ਿਤ ਕਰਨ ਦੇ ਲਈ ਅਸੀਂ ਅੱਜ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਹਾਂ। ਅਸੀਂ ਅੰਮ੍ਰਿਤ ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਇਹ ਸਾਲ ਕਰੀਬ 22 ਸਾਲ ਤੋਂ ਅਸੀਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਇਹ ਸਰੂਪ ਜਾਰੀ ਕਰਦੇ ਹਾਂ। ਅੱਜ ਉਸ ਦੀ ਲੜੀਵਾਰ ਫਿਰ 31/1/2026 ਦਿਨ ਸ਼ਨੀਵਾਰ ਲਾਲ ਰਤਨ ਸਿਨੇਮੇ ਦੇ ਨੇੜੇ ਇੱਕ ਸਟੇਜ ਲਗਾ ਕੇ ਆਈ ਹੋਈ ਸੰਗਤ ਨੂੰ ਸਨਮਾਨਿਤ ਕਰਦੇ ਹਾਂ, ਜਿਵੇਂ ਕਿ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤ, ਬਾਬਾ ਸਾਹਿਬ ਡਾਕਟਰ ਭੀਮ ਰਾਓ ਨਾਮ ਲੇਵਾ ਸੰਗਤ, ਭਗਵਾਨ ਵਾਲਮੀਕ ਨਾਮ ਲੇਵਾ ਸੰਗਤ ਜੀ ਨੂੰ ਇਹ ਸਰੋਪੇ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇਹ ਪ੍ਰੋਗਰਾਮ 1 ਤਰੀਕ ਦੂਸਰਾ ਮਹੀਨਾ 2026 ਨੂੰ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਆ ਰਿਹਾ ਹੈ ਔਰ ਅਸੀਂ 31 ਤਰੀਕ ਕਰੀਬ 11 ਵਜੇ ਤੋਂ ਲੱਗ ਕੇ ਸ਼ਾਮੀ 5 ਵਜੇ ਤੱਕ ਸਟੇਜ ਲਗਾ ਕੇ ਗਣਮਾਨਿਆ ਲੋਕਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਦੇ ਹਾਂ। ਜਲੰਧਰ ਸਬਮਰਸੀਬਲ ਬੋਰਿੰਗ ਯੂਨੀਅਨ ਵੱਲੋਂ ਇਹ ਪ੍ਰੋਗਰਾਮ ਪਿਛਲੇ 22-23 ਸਾਲ ਤੋਂ ਅਸੀਂ ਕਰਦੇ ਆ ਰਹੇ ਹਾਂ ਔਰ ਗੁਰੂ ਜੀ ਦੇ ਚਰਨਾਂ ਦੇ ਅਰਦਾਸ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹੀਏ ਔਰ ਗੁਰੂ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਪ੍ਰੋਗਰਾਮ ਹੁੰਦੇ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਰਦਾਰ ਬਲਵੀਰ ਬੰਗੜ ਜੀ ਹਰ ਸਾਲ ਦੀ ਤਰ੍ਹਾਂ ਜੋ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਆਉਂਦੀਆਂ, ਮਹਾਰਾਜ ਦੇ ਸਰੂਪ ਜਿਹੜੇ ਆ, ਉਹ ਸਾਰਿਆਂ ਨੂੰ ਸੈਕਟਰੀ ਤੇ ਪ੍ਰਧਾਨ ਨੂੰ ਸਨਮਾਨ ਕਰਦੇ ਆ। ਇਹਨਾਂ ਨੇ ਜੋ ਉਪਰਾਲਾ ਕੀਤਾ ਸੀ, ਲਗਭਗ 20 ਤੋਂ 22 ਸਾਲ ਹੋ ਗਏ, ਬਹੁਤ ਵਧੀਆ ਉਪਰਾਲਾ ਕੀਤਾ ਸੀ ਤੇ ਕਾਮਯਾਬ ਉਪਰਾਲਾ ਮੈਂ ਕਹਿ ਸਕਦਾ ਉਹਨਾਂ ਨੂੰ ਵੀ ਜਿਹੜਾ ਕਾਮਯਾਬ ਕੀਤਾ ਆ, ਉਹ ਜਿਹੜਾ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਜੀ ਅੱਗੇ, ਸਤਿਗੁਰੂ ਰਵਿਦਾਸ ਜੀ ਦੇ ਅੱਗੇ ਅਰਦਾਸ ਕਰਦੇ ਆ, ਇਹਨਾਂ ਨੂੰ ਹਿੰਮਤ ਇਦਾਂ ਹੀ ਬਖਸ਼ੇ ਤੇ ਇਦਾਂ ਹੀ ਹਰ ਸਾਲ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ ਆਏ ਹੋਏ ਸੰਗਤਾਂ ਦਾ ਤੇ ਧੰਨਵਾਦ ਮੀਡੀਆ ਵਾਲਿਆਂ ਦਾ, ਜਿਹੜਾ ਹਰ ਸਾਲ ਇਹ ਸਾਡਾ ਸਹਿਯੋਗ ਦਿੰਦੇ ਆ। ਜੈ ਗੁਰਦੇਵ, ਧੰਨ ਗੁਰਦੇਵ।